ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜੋਗਰਾਜ ਦੀ ਮੈਂ ਅੱਜ ਗੱਲ ਕਰਨੀ ਹੈ, ਚਮਕੀਲੇ ਬਾਰੇ ਇੱਕ ਬਕਵਾਸ ਕਰ ਰਿਹਾ। ਜਦੋਂ ਮੈਂ ਇਹੋ ਜਿਹੀ ਗੱਲ ਕਰਦਾ, ਬਹੁਤੇ ਲੋਕ ਮੈਨੂੰ ਕਹਿਣਗੇ ਤੁਸੀਂ ਗਾਣੇ ਸੁਣਦੇ ਹੁੰਦੇ ਹੋ। ਹਾਂ, ਸੁਣਦੇ ਹੁੰਦੇ ਹੋ। ਜਦੋਂ ਇਹੋ ਜਿਹੀਆਂ ਕਰਤੂਤਾਂ ਪੇਸ਼ ਕਰਨੀਆਂ ਨੇ ਨਾ, ਇਹਨਾਂ ਲੋਕਾਂ ਦੀਆਂ ਕਰਤੂਤਾਂ ਦੱਸਣੀਆਂ ਨੇ, ਉਦੋਂ ਰਿਸਰਚ ਕਰਕੇ ਬਹੁਤ ਕੁਝ ਸੁਣਨਾ ਪੈਂਦਾ। ਇਹ ਕੋਈ ਝੂਠ ਨਹੀਂ ਹੈਗਾ, ਸੱਚ ਹੈ। ਜੋਗਰਾਜ ਗੱਲ ਕਰਦਾ, ਕਹਿੰਦਾ ਕਬਜ਼ਾ ਫਿਲਮ ਦੇ ਵਿੱਚ ਚਮਕੀਲੇ ਦਾ ਇੱਕ ਗਾਣਾ ਆਉਣਾ ਸੀ। ਕਹਿੰਦਾ ਪਿਕਚਰਾਈਜ਼ ਜਾਣੀ ਕਿ ਮੈਂ ਸਕਰੀਨ 'ਤੇ ਉਹ ਗਾਣਾ ਲਿਆਉਣਾ ਨਹੀਂ ਚਾਹੁੰਦਾ ਸੀ। ਕਹਿੰਦਾ ਜਦੋਂ ਮੇਰੀ ਚਮਕੀਲੇ ਨਾਲ ਗੱਲ ਹੋਈ, ਕਹਿੰਦਾ ਮੈਨੂੰ ਚਮਕੀਲਾ ਕਹਿੰਦਾ, ਕਹਿੰਦਾ ਮੈਂ ਕਹਿੰਦਾ ਪਿੰਡ ਦੇ ਕੁੜੀਆਂ ਮੁੰਡੇ ਇਸ਼ਕ ਕਰਨ ਲਾਤੇ, ਅਤੇ ਬਾਅਦ ਵਿੱਚ ਕਹਿੰਦਾ ਮੇਰੇ ਮੂੰਹੋਂ ਨਿਕਲ ਗਿਆ ਕਿ ਤੂੰ ਥੋੜ੍ਹਾ ਚਿਰ ਹੀ ਹੈ। ਕਹਿੰਦਾ ਉਦੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਅਤੇ ਕਹਿੰਦਾ ਫਿਰ ਕਹਿੰਦਾ ਕਾਕਾ ਜੀ ਦੇ ਛੈਣੇ ਵੀ ਨਹੀਂ ਰਹੇ, ਕਾਕਾ ਜੀ ਆਪ ਵੀ ਨਹੀਂ ਰਹੇ। ਪਹਿਲੀ ਗੱਲ ਤਾਂ ਤੁਸੀਂ ਜਿਹੜੇ ਪੰਜਾਬ ਦੇ ਲੋਕ ਸੁਣਦੇ ਹੋ ਨਾ ਜੋਗਰਾਜ ਨੂੰ ਵੀ, ਜਿਹੜਾ ਚਮਕੀਲੇ ਨੂੰ ਸੁਣਿਆ, ਜੋਗਰਾਜ ਦੀ ਜਿਹੜੀ ਡੇਟ ਆਫ ਬਰਥ ਹੈ ਉਹ ਅਠਵੰਜਾ ਦੀ ਹੈ ਅਤੇ ਚਮਕੀਲੇ ਦੀ ਸੱਠ ਦੀ ਹੈ, ਦੋ ਸਾਲ ਦਾ ਫਰਕ ਹੈ। ਪਹਿਲਾਂ ਇਹਨੂੰ ਕੰਜਰ ਨੂੰ ਇਹ ਪੁੱਛੋ ਵੀ ਤੂੰ ਕਾਕਾ ਕਿਹੜੇ ਹਿਸਾਬ ਨਾਲ ਕਹਿ ਰਿਹਾ, ਤੂੰ ਹਾਣੋ ਹਾਣੀ ਤਾਂ ਹੈਗਾ, ਦੋ ਸਾਲ ਦਾ ਕਿੰਨਾ ਕੁ ਫਰਕ ਹੁੰਦਾ? ਤੂੰ ਬੁੱਢਾ ਸੀ ਉਦੋਂ, ਤੂੰ ਕਾਕਾ ਕਹਿ ਰਿਹਾ ਉਹਨੂੰ, ਤੇਰੀ ਉਮਰ ਦਾ ਹੀ ਸੀ ਉਹ, ਦੋ ਸਾਲ ਦਾ ਕਿੰਨਾ ਕੁ ਫਰਕ ਹੁੰਦਾ। ਦੂਜੀ ਗੱਲ, ਜਿਹੜੀ ਗੱਲ ਇਹ ਕਹਿੰਦਾ ਨਾ ਕਿ ਚਮਕੀਲਾ ਕਹਿੰਦਾ ਸੀ ਕਿ ਪਿੰਡ ਦੇ ਕੁੜੀਆਂ ਮੁੰਡੇ ਪਿਆਰ ਕਰਨ ਲਾ ਤੇ ਆਬੇ ਦੀ, ਚਮਕੀਲੇ ਦੀ ਇਹ ਸੋਚ ਹੋ ਹੀ ਨਹੀਂ ਸਕਦੀ। ਉਹਦੇ ਗਾਣਿਆਂ ਤੋਂ ਪਤਾ ਲੱਗਦਾ। ਉਹਨੇ ਧਾਰਮਿਕ ਗਾਣੇ ਵੀ ਗਾਏ ਨੇ। ਉਹਦੀਆਂ ਤੁਸੀਂ ਸਟੇਜਾਂ 'ਤੇ ਜਿਹੜੀਆਂ ਜਾਣੀ ਕਿ ਉਹਦੇ ਅਖਾੜੇ ਸੁਣੇ ਨੇ, ਜਿਨ੍ਹਾਂ ਨੇ ਲਾਈਵ ਸੁਣੇ ਹੋਏ ਨੇ ਜਾਂ ਹੁਣ ਵੀ ਯੂਟਿਊਬ 'ਤੇ ਪਏ ਨੇ, ਤੁਸੀਂ ਉਹਦੀ ਬੋਲਬਾਣੀ ਸੁਣ ਕੇ ਦੇਖੋ ਵੀ ਉਹ ਬੰਦਾ ਉੱਥੇ ਬੋਲਦਾ ਕਿੱਦਾਂ। ਆ ਜੋਗਰਾਜ ਵਰਗੇ ਹਲੇ ਵੀ ਇਹੋ ਜਿਹੀਆਂ ਗੰਦੀਆਂ ਫਿਲਮਾਂ, ਕਬਜ਼ਾ ਕੁਬਜ਼ਾ, ਜਿਹੜੀਆਂ ਜੱਟ ਦੀਆਂ ਜ਼ਮੀਨਾਂ, ਜਿਹੜੇ ਇਹਦੇ ਕਿਰਦਾਰ ਨੇ, ਉਹ ਦੇਖ ਲਿਓ। ਚਮਕੀਲਾ ਅੱਜ ਦੇ ਕਲਾਕਾਰਾਂ ਨਾਲੋਂ ਮੈਂ ਇੱਕ ਸਿੱਖ ਹੋਣ ਦੇ ਨਾਤੇ ਕਹਿਣਾ ਹਜ਼ਾਰ ਗੁਣਾ ਚੰਗਾ ਬੰਦਾ ਸੀ, ਹਜ਼ਾਰ ਗੁਣਾ ਚੰਗਾ। ਬਦਕਿਸਮਤੀ ਇਹ ਹੈ ਸਾਡੀ ਸਿੱਖ ਕੌਮ ਦੇ ਜਿਹੜੇ ਘੜੰਮ ਚੌਧਰੀ, ਜਿਹੜੇ ਖਾੜਕੂ ਕਹਾਉਂਦੇ ਸੀ, ਇਹਨਾਂ ਨੇ ਫਿਰੌਤੀ ਲੈ ਕੇ ਉਸ ਬੰਦੇ ਨੂੰ ਮਾਰਿਆ ਸੀ। ਇਹ ਜੋਗਰਾਜ ਵਰਗੇ ਵੀ ਵਿੱਚ ਹੀ ਆਉਂਦੇ ਸਾਰੇ, ਕਿਉਂਕਿ ਉਸ ਬੰਦੇ ਦੀ ਤੂਤੀ ਬੋਲਦੀ ਸੀ ਉਸ ਵਕਤ, ਇਹ ਸੱਚਾਈ ਹੈ। ਅਤੇ ਜੇ ਉਹ ਬੰਦਾ ਹੋਰ ਕਿਤੇ ਪੰਜ ਚਾਰ ਸਾਲ ਕੱਢ ਜਾਂਦਾ ਅਤੇ ਫਿਲਮ ਵਾਲੇ ਪਾਸੇ ਵੀ ਉਹਨੇ ਆ ਜਾਣਾ ਸੀ। ਇਹਨਾਂ ਨੂੰ ਪਤਾ ਸੀ ਇਹਨਾਂ ਦਾ ਬੋਰੀ ਬਿਸਤਰਾ ਗੋਲ ਹੋਣਾ ਸੀ। ਪਹਿਲਾਂ ਬਰਿੰਦਰ ਮਰਵਾਇਆ ਇਹਨਾਂ ਨੇ। ਇਹ ਇਹ ਜਿਹੜੀਆਂ ਕਰਤੂਤਾਂ ਕਰਦੇ ਨੇ ਨਾ, ਹੁਣ ਕਰਦੇ ਨੇ, ਪਹਿਲੀ ਗੱਲ ਤਾਂ ਇਹ ਝੂਠ ਬੋਲਦੇ ਨੇ। ਉਹ ਇਹੋ ਜਿਹੇ ਕਿਰਦਾਰ ਦਾ ਬੰਦਾ ਨਹੀਂ ਸੀ। ਆਹ ਹੁਣ ਦੇ ਜਿਹੜੇ ਕੰਜਰ, ਜਿਹੜੇ ਗਾਇਕ ਲੱਚਰ ਗਾਉਂਦੇ ਨੇ, ਇਹ ਸ਼ਰਾਬਾਂ ਪੀ ਕੇ ਗਾਉਂਦੇ ਆ।
ਅਤੇ ਉਸ ਬੰਦੇ ਨੇ ਕਦੇ ਸਟੇਜ 'ਤੇ ਸ਼ਰਾਬ ਨਹੀਂ ਪੀਤੀ ਸੀ। ਉਸ ਬੰਦੇ ਨੇ ਸਟੇਜ 'ਤੇ ਕਦੇ ਸ਼ਰਾਬ ਨਹੀਂ ਪੀਤੀ ਸੀ। ਮੈਂ ਚਮਕੀਲੇ ਦੀ ਗੱਲ ਕਰਦਾ। ਅਤੇ ਅੱਜ ਸ਼ਰਾਬਾਂ ਪੀ ਕੇ ਗਾਉਂਦੇ ਨੇ ਅਤੇ ਸ਼ਰਾਬਾਂ ਪੀਣ ਦੇ ਨਾਲ ਮਰੇ ਨੇ। ਅੱਜ ਕਲਾਕਾਰ ਮਰ ਵੀ ਰਹੇ ਨੇ, ਇੰਨੇ ਸ਼ਰਾਬੀ ਬੰਦੇ ਨੇ। ਜਿਹੜਾ ਜੇ ਯੋਗਰਾਜ ਜਿਹੜਾ ਬਕਵਾਸ ਕਰਦਾ ਨਾ, ਕਹਿੰਦਾ ਚਮਕੀਲੇ ਨੇ ਮੈਨੂੰ ਇੱਦਾਂ ਕਿਸੇ ਝੂਠ ਬੋਲਦਾ। ਮੈਂ ਇੱਕ ਪੰਜਾਬ ਦੇ ਜਿਹੜੇ ਲੋਕ ਸੁਣਦੇ ਨੇ, ਸਾਰੇ ਕਲਾਕਾਰਾਂ ਦੇ ਆਪੋ ਆਪਣੇ ਫੈਨ ਹੁੰਦੇ ਨੇ ਅਤੇ ਕਲਾਕਾਰ ਸਭ ਦੇ ਪਸੰਦ ਹੁੰਦੇ। ਮੈਂ ਇੱਕ ਬੇਨਤੀ ਕਰਨੀ, ਅਸੀਂ ਜਦੋਂ ਕੋਈ ਮੈਂ ਕੋਈ ਗਾਣਾ ਸੁਣਦਾ ਨਾ, ਮੈਂ ਇਹ ਚੀਜ਼ ਦੇਖਣੀ ਹੁੰਦੀ ਆ ਵੀ ਕਿਹੜਾ ਇਹ ਜਿਹੜਾ ਗਾਣਾ ਹੈਗਾ ਕੋਈ ਸਮਾਜ ਲਈ ਦੇਣ ਹੈ, ਇਹਦੀ ਨੌਜਵਾਨੀ ਲਈ ਕੋਈ ਦੇਣ ਹੈਗੀ ਹੈ, ਇਹਦੇ 'ਚ ਕੋਈ ਸੱਭਿਆਚਾਰ ਹੈਗਾ। ਜਿਹੜਾ ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਉਹਨੂੰ ਉਹਨੂੰ ਚੰਗੀ ਤਰ੍ਹਾਂ ਤੇਲ ਦਿੰਦਾ ਹੁੰਦਾ ਵੀ ਇਹ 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 ਨੌਜਵਾਨੀ ਨੂੰ ਗਲਤ ਪਾਸੇ ਲਿਜਾ ਰਿਹਾ, ਇਹ ਨਸ਼ਿਆਂ ਨੂੰ ਪ੍ਰਮੋਟ ਕਰ ਰਿਹਾ, ਇਹ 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 ਅਸਲੇ ਨੂੰ ਪ੍ਰਮੋਟ ਕਰ ਰਿਹਾ। ਮੈਂ ਤਾਂ ਆਪ ਆਪਣੀ ਵੀਡੀਓ ਪਾਉਂਦਾ ਹੁੰਦਾ। ਹੁਣ ਜਿਹੜੀ ਇਹ ਗੱਲ ਯੋਗਰਾਜ ਨੇ ਕਹੀ ਹੈ, ਤੁਸੀਂ ਸੁਣ ਲਿਓ, ਸਭ ਨੇ ਸੁਣ ਵੀ ਲਈ ਹੋਣੀ ਹੈ। ਕਹਿੰਦਾ ਮੈਨੂੰ ਚਮਕੀਲੇ ਨੇ ਇਹ ਗੱਲ ਕਹੀ ਸੀ ਕਿ ਪਿੰਡ ਦੇ ਮੁੰਡੇ ਕੁੜੀਆਂ ਮੈਂ ਆਪਸ ਵਿੱਚ ਪਿਆਰ ਕਰਨ ਲਾ ਤੇ, ਇਸ਼ਕ ਮੁਹੱਬਤ ਕਰਨ ਲਾ ਤੇ। ਇਹ ਗੱਲ ਕਹਿੰਦਾ ਮੈਨੂੰ ਚਮਕੀਲੇ ਨੇ ਕਹੀ ਹੈ। ਸਰਾਸਰ ਝੂਠ ਹੈ। ਜੇ ਇਹ ਆਪਣੇ ਆਪ ਨੂੰ ਫਿਲਮੀ ਐਕਟਰ ਅਖਵਾਉਂਦਾ ਨਾ ਯੋਗਰਾਜ, ਮੈਂ ਕੁਛ ਵੀ ਨਹੀਂ, ਮੇਰੀ ਕੋਈ ਐਡੀ ਵੱਡੀ ਔਕਾਤ ਨਹੀਂ। ਕਿਤੇ ਬੈਠ ਜਾਵੇ ਡਿਬੇਟ ਵਿੱਚ, ਇਹਨੂੰ ਮੈਂ ਪੁੱਛੂੰਗਾ ਵੀ ਤੈਨੂੰ ਕਿਸ ਵਕਤ ਕਿਹਾ ਸੀ। ਉਸ ਬੰਦੇ ਕੋਲੇ ਯਾਰ ਇੰਨਾ ਟਾਈਮ ਹੀ ਨਹੀਂ ਸੀ ਇਹਦੇ ਨਾਲ ਜੱਕੜਾ ਮਾਰਦਾ ਉਹ ਬੰਦਾ। ਸੱਠ ਸੱਠ ਸੱਤਰ ਸੱਤਰ ਅਖਾੜੇ ਉਸ ਬੰਦੇ ਨੇ ਇੱਕ ਮਹੀਨੇ ਵਿੱਚ ਰਿਕਾਰਡ ਹੈ ਲਾਏ ਹੋਏ ਹੈ। ਮੈਂ ਕੋਈ ਉਹਦੀ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਚਮਕੀਲੇ ਨੂੰ ਸੁਣੋ, ਮੈਂ ਕੋਈ ਇਹ ਨਹੀਂ ਕਹਿੰਦਾ। ਲੱਚਰ ਜਿਹੜਾ ਵੀ ਗਾਉਂਦਾ ਉਹਨੂੰ ਸੁਣਨ ਦੀ ਲੋੜ ਨਹੀਂ, ਸਾਨੂੰ ਸੱਭਿਆਚਾਰ ਦੀ ਲੋੜ ਹੈ। ਪਰ ਜਿਹੜੀ ਗੱਲਬਾਤ ਇਹ ਇਹ ਖੱਚਾਂ ਕਰਦੀਆਂ ਨੇ, ਯੋਗਰਾਜ ਵਰਗੇ ਕਰਦੇ ਨੇ, ਇਹ ਗੱਲਾਂ ਸਰਾਸਰ ਝੂਠ ਨੇ, ਸਰਾਸਰ ਝੂਠ ਨੇ। ਹੁਣ ਤੁਸੀਂ ਜੇ ਇਹਦਾ ਕਰੈਕਟਰ ਦੇਖਣਾ ਹੋਵੇ ਫਿਲਮਾਂ ਦੇ ਵਿੱਚ, ਵਿਲਨ ਦਾ ਰੋਲ ਹੀ ਕੀਤਾ ਜਾਂਦਾ ਪੰਜਾਬੀ ਫਿਲਮਾਂ ਦੇ ਵਿੱਚ। ਵਰਿੰਦਰ ਤੋਂ ਛਿੱਤਰ ਖਾਂਦਾ ਰਿਹਾ, ਗੁੱਗੂ ਗਿੱਲ ਤੋਂ ਛਿੱਤਰ ਖਾਂਦਾ ਰਿਹਾ ਅਤੇ ਹੁਣ ਵੀ ਖਾਈ ਜਾਂਦਾ। ਜਾਣੀ ਕਿ ਇਹ ਬੰਦੇ ਨਾ ਆਪਣੇ ਆਪ ਨੂੰ ਸਮਝਦੇ ਪਤਾ ਨਹੀਂ ਕੀ ਨੇ, ਪਤਾ ਨਹੀਂ ਕੀ ਸਮਝਦੇ ਆਪਣੇ ਆਪ ਨੂੰ। ਜਿੰਨੇ ਵੀ ਚਮਕੀਲੇ ਨੂੰ ਚਾਹਣ ਵਾਲੇ ਨੇ ਉਹਨਾਂ ਨੂੰ ਪਤਾ ਹੈ ਵੀ ਉਹਦਾ ਕਿਰਦਾਰ ਕੀ ਸੀ, ਉਹਦੇ ਗਾਣਿਆਂ ਵਿੱਚ ਕੀ ਹੈ। ਹਰੇਕ ਬੰਦਾ ਪਰਫੈਕਟ ਨਹੀਂ ਹੁੰਦਾ, ਹਰੇਕ ਬੰਦਾ ਕੋਈ ਪੂਰਾ ਸੱਭਿਆਚਾਰ ਨਹੀਂ ਕਰ ਸਕਦਾ। ਇੱਥੇ ਬਥੇਰੇ ਜਿਹੜੇ ਬੰਦੇ ਕਹਿੰਦੇ ਅਸੀਂ ਸੱਭਿਆਚਾਰ ਗਾਉਣਾ, ਉਹਨਾਂ ਨੇ ਵੀ ਲੱਚਰ ਗਾਇਆ ਹੋਇਆ ਇੱਥੇ। ਜਿੰਨਾ ਲੱਚਰ ਹੁਣ ਦੇ ਕਲਾਕਾਰ ਗਾ ਰਹੇ ਨੇ, ਓਨਾ ਲੱਚਰ ਸ਼ਾਇਦ ਚਮਕੀਲਾ ਨੇ ਨਹੀਂ ਗਾਇਆ। ਇਹ ਸੱਚਾਈ ਹੈ, ਕਿਉਂਕਿ ਉਹਦੇ ਤੁਸੀਂ ਅਖਾੜੇ ਕੱਢ ਕੇ ਦੇਖੋ ਪੁਰਾਣੇ, ਉਹਦੇ ਵਿੱਚ ਬੁੜੀਆਂ ਵੀ ਸਾਹਮਣੇ ਬੀਬੀਆਂ ਬੈਠੀਆਂ ਹੁੰਦੀਆਂ ਸੀ, ਬੰਦੇ ਬੈਠੇ ਹੁੰਦੇ ਸੀ। ਇੱਕ ਹੋਰ ਦੇਖ ਲਿਓ, ਚਮਕੀਲੇ ਦੇ ਅਖਾੜਿਆਂ ਵਿੱਚ ਨਾ ਪੱਗਾਂ ਵਾਲੇ ਬੰਦੇ ਬਹਿੰਦੇ ਸੀ, ਪੱਗਾਂ ਵਾਲੇ। ਇੰਨਾ ਪ੍ਰਭਾਵ ਸੀ ਉਸ ਵਕਤ ਦਾ। ਤੇ ਅੱਜ ਤੁਸੀਂ ਅੱਜ ਅੱਜ ਤੁਸੀਂ ਪੱਗਾਂ ਵਾਲਾ ਕੋਈ ਬੰਦਾ ਇਹਨਾਂ ਕੰਜਰਾਂ ਦੇ ਅਖਾੜਿਆਂ ਵਿੱਚ ਜਿਹੜੇ ਹੁਣ ਲੱਗਦੇ ਨੇ, ਲੱਭ ਕੇ ਦਿਖਾਇਓ ਮੈਨੂੰ ਕੋਈ ਬੰਦਾ, ਜਿਹੜੇ ਯੋਗਰਾਜ ਵਰਗੇ ਬਕਵਾਸ ਕਰਦੇ ਨੇ। ਯੋਗਰਾਜ ਦੇ ਸਿਰ ਤੇ, ਆਪਣੇ ਸਿਰ ਤੇ ਪੱਗ ਨਹੀਂ ਹੈਗੀ, ਆਪਣੇ ਸਿਰ ਤੇ ਕੇਸ ਨਹੀਂ ਹੈਗੇ। ਜਿਹੜੀ ਇਹਨੇ ਇਹ ਗੱਲ ਕਹੀ ਹੈ ਨਾ ਕਿ ਚਮਕੀਲੇ ਨੇ ਗੱਲ ਕਹੀ ਸੀ, ਸਰਾਸਰ ਝੂਠ। ਮੈਂ ਜਿਹੜੀ ਗੱਲ ਮੈਨੂੰ ਲੱਗਦੀ ਹੈ ਨਾ ਵੀ ਕਹਿਣੀ ਬਣਦੀ ਹੈ, ਮੈਂ ਉਹ ਕਹਿ ਕੇ ਹਟਦਾ ਹੁੰਦਾ ਯਾਰ, ਜੋ ਮਰਜ਼ੀ ਹੋ ਜੇ, ਸਿੱਧੀ ਗੱਲ ਹੈ ਮੇਰੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।